ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਭ ਤੋਂ ਪਹਿਲਾਂ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਕਿਉਂਕਿ ਜਿਸ ਤਰ੍ਹਾਂ ਦਾ ਸਾਡਾ ਨਾਂ ਹੈ ਚੈਨਲ ਦਾ Just Enjoy, ਇਸ ਚੈਨਲ ਤੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਵੀਡੀਓਜ਼ ਇੰਜੋਏ ਕਰੋਗੇ ਤੁਸੀਂ ਸਾਡੇ ਨਾਲ। ਤੇ ਸਾਰੀ Just Enjoy ਫੈਮਿਲੀ ਨੂੰ ਸਭ ਤੋਂ ਪਹਿਲਾਂ ਬਹੁਤ ਵੱਡਾ ਸਾਰਾ ਧੰਨਵਾਦ, ਕਿਉਂਕਿ ਤੁਸੀਂ ਪੰਜਾਹ ਹਜ਼ਾਰ ਸਬਸਕ੍ਰਾਈਬਰ ਪੂਰੇ ਕਰ ਲਏ ਆਪਾਂ, ਠੀਕ ਹੈ, ਤੁਹਾਡੀ ਸਪੋਰਟ ਨਾਲ, ਤੁਹਾਡੇ ਪਿਆਰ ਨਾਲ। ਤੇ ਅਹ, ਫਿਰ ਸਭ ਤੋਂ ਪਹਿਲਾਂ ਉਹਨਾਂ ਸਾਰੇ ਭੈਣ ਭਰਾਵਾਂ ਲਈ ਅਰਦਾਸ ਹੈ ਜਿਹੜੇ ਇਸ ਵੀਡੀਓ ਨੂੰ ਦੇਖਦੇ ਨੇ, ਤੇ ਉਹਨਾਂ ਦੀਆਂ ਜੋ ਵੀ ਇੱਛਾਵਾਂ ਨੇ, ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਹੋਣ। ਅੱਜ ਅੱਜ ਹੀ ਮੈਂ ਇੱਕ ਮੈਸੇਜ ਪੜ੍ਹ ਰਹੀ ਸੀਗੀ, ਅਹ ਮੈਨੂੰ ਹੁਣ ਨਾਮ ਭੁੱਲ ਗਿਆ, ਅਹ ਵੀ ਕਿ ਉਹਨਾਂ ਨੇ ਲਿਖਿਆ ਸੀਗਾ ਕਿ ਮੇਰਾ ਵਿਆਹ ਹੋ ਜੇ, ਹਨਾ, ਤੇ ਇਹਦੇ ਲਈ ਤੁਸੀਂ ਸਾਰੇ ਅਰਦਾਸ ਕਰਿਓ ਤੇ ਮੈਂ ਵੀ ਅਰਦਾਸ ਕਰਦੀ ਹਾਂ ਤੇ ਤੁਸੀਂ ਵੀ ਸਾਰੇ ਅਰਦਾਸ ਕਰੋ ਕਿ ਬੱਚੇ ਦਾ ਵਿਆਹ ਹੋ ਜਾਵੇ, ਅੱਛੇ ਘਰ 'ਚ ਵਿਆਹ ਹੋ ਜਾਵੇ, ਠੀਕ ਹੈ, ਅੱਛਾ ਲਾਈਫ ਪਾਰਟਨਰ ਮਿਲ ਜਾਵੇ, ਠੀਕ ਹੈ ਜੀ। ਤੇ ਅਹ, ਲਓ ਜੀ, ਅਹ, ਇੱਕ ਅਹ, ਬੱਚੇ ਨੇ ਹੋਰ, ਬੇਟੀ ਸੀ ਜਾਂ ਬੇਟਾ ਸੀ, ਹੁਣ ਮੇਰੇ ਧਿਆਨ 'ਚ ਨਹੀਂ ਹੈਗਾ, ਉਹਨੇ ਆਪਣੀ ਸਰਕਾਰੀ ਨੌਕਰੀ ਲਈ ਅਹ, ਕਿਹਾ ਸੀਗਾ ਇਸ ਵਾਰੀ ਫੇਰ ਕਿ ਮੇਰੇ ਲਈ ਦੁਆ ਕਰਿਓ। ਤੇ ਮੈਂ ਸਾਰੇ ਗਰੁੱਪ ਮੈਂਬਰਸ ਨੂੰ ਅਹ, ਕਹਿਣਾ ਚਾਹੂੰਗੀ ਕਿ ਜਦ ਵੀ ਤੁਸੀਂ ਅਰਦਾਸ ਕਰਦੇ ਹੋ, ਚਾਹੇ ਕਿਸੇ ਵੀ ਧਰਮ ਦੀ ਅਰਦਾਸ ਹੈ, ਉਦੋਂ ਤੁਸੀਂ ਸਾਰੇ ਗਰੁੱਪ ਮੈਂਬਰ ਨੂੰ ਯਾਦ ਕਰਨਾ ਹੈ, ਠੀਕ ਹੈ, ਜਦੋਂ ਕਿਉਂਕਿ ਜਦੋਂ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਅਸੀਂ ਉਹਦੇ ਵਿੱਚ ਹੀ ਆ ਜਾਂਦੇ ਹਾਂ। ਸੋ ਚਲੋ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਉਮੀਦ ਕਰਦੀ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਹੋਣਗੀਆਂ ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਅੱਜ ਮੈਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਈ ਹਾਂ। ਅਹ ਵੈਸੇ ਮੈਂ ਪਿਛਲੇ ਕਈ ਦਿਨਾਂ ਤੋਂ ਤੁਹਾਨੂੰ ਡਰਿੰਕਸ ਵਗੈਰਾ ਬਣਾਉਣੀਆਂ ਸਿਖਾ ਰਹੀ ਸੀਗੀ ਤੇ ਅੱਜ ਜਿਹੜੀ ਵੀਡੀਓ ਲੈ ਕੇ ਆਈ ਹਾਂ ਉਹ ਆਪਾਂ ਹੈ ਉਹ ਵੀ ਹੈਲਥ ਨਾਲ ਰਿਲੇਟਡ ਹੈ ਤੇ ਡਰਿੰਕ ਬਣਾਵਾਂਗੇ ਆਪਾਂ ਇੱਕ ਹੈਲਦੀ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਉਹ ਕੀ ਚੀਜ਼ ਹੈ ਜਿਹੜੀ ਸਾਨੂੰ ਖਾਣੀ ਬਹੁਤ ਜ਼ਰੂਰੀ ਹੈ। ਉਹ ਹੈ ਜੀ ਖੀਰਾ। ਅੱਜ ਅਸੀਂ ਖੀਰੇ ਦੀ ਗੱਲ ਕਰਾਂਗੇ। ਖੀਰੇ ਦੇ ਬਾਰੇ ਚ ਜਿੰਨੀ ਗੱਲ ਕੀਤੀ ਜਾਵੇ ਉਨੀ ਥੋੜ੍ਹੀ ਹੈ। ਤੁਹਾਨੂੰ ਪਤਾ ਹੈ ਵੀ ਖੀਰੇ ਨੂੰ ਗਰਮੀ ਦਾ Superfood ਕਹਿੰਦੇ ਹੈ, ਠੀਕ ਹੈ। ਖੀਰੇ ਨੂੰ ਸ- ਗਰਮੀਆਂ ਦਾ Superfood ਕਹਿੰਦੇ ਆ, ਕਿਉਂਕਿ ਇਹਦੇ 'ਚ ਬਹੁਤ ਸਾਰੇ ਬੈਨੀਫਿਟਸ ਨੇ, ਬਹੁਤ ਸਾਰੇ ਵਿਟਾਮਿਨਸ, ਮਿਨਰਲਸ ਇੰਨੇ ਜ਼ਿਆਦਾ ਹਨਾ, ਜਿਹੜੇ ਸਾਨੂੰ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਤੁਸੀਂ ਨਾ ਚਾਹੇ ਅ, ਬਾਹਰੋਂ ਕਰੀਮਾਂ ਲਗਾਓ, ਫੇਸ਼ੀਅਲ ਕਰਾਓ, ਜੋ ਮਰਜ਼ੀ ਕਰੋ, ਜਦ ਤੱਕ ਤੁਸੀਂ ਅੰਦਰੋਂ ਆਪਣੀ ਬਾਡੀ ਨੂੰ ਪ੍ਰੋਪਰ ਡਾਈਟ ਨਹੀਂ ਦਿੰਦੇ, ਉਦੋਂ ਤੱਕ ਅਸੀਂ ਉੱਪਰੋਂ ਗਲੋ ਨਹੀਂ ਲਿਆ ਸਕਦੇ। ਤੁਹਾਨੂੰ ਆਪਣੀ ਬਾਡੀ ਨੂੰ ਅੰਦਰੋਂ ਹੈਲਦੀ ਕਰਨਾ ਪਊਗਾ। ਜਦੋਂ ਅੰਦਰੋਂ ਹੈਲਦੀ ਹੋਊਗੀ, ਤੁਹਾਡੇ ਵਾਲ ਵੀ ਆਪਣੇ ਆਪ ਹੈਲਦੀ ਦਿਖਣ ਲੱਗ ਜਾਣਗੇ, ਤੁਹਾਡੇ ਫੇਸ ਤੇ ਵੀ ਹੈਲਥ ਦਿਖਣ ਲੱਗ ਜੂਗੀ, ਠੀਕ ਹੈ, ਤੁਹਾਡੀ ਚਾਲ ਢਾਲ 'ਚ ਵੀ ਦਿਖਣ ਲੱਗ ਜੂਗਾ, ਬੈਠਣ ਉੱਠਣ ਤੋਂ ਵੀ ਪਤਾ ਲੱਗਣ ਲੱਗ ਜੂਗਾ ਕਿ ਹਾਂ ਬੰਦਾ ਹੈਲਦੀ ਹੈ, ਠੀਕ ਹੈ। ਸੋ ਹੈਲਥ ਦਾ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਆਪਣੀ ਹੈਲਥ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਰੀਰ ਤੋਂ ਅਸੀਂ ਕੰਮ ਲੈਣਾ ਹੈ ਤੇ ਇਹਦੀ ਕੇਅਰ ਕਰਨੀ ਵੀ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਸਾਡਾ ਸਾਥ ਨਹੀਂ ਦਊਗਾ। ਜਿਹਦੇ ਵਿੱਚ ਇੱਕ ਐਕਸਰਸਾਈਜ਼ ਬਹੁਤ ਜ਼ਰੂਰੀ ਹੁੰਦੀ ਹੈ ਤੇ ਦੂਜਾ ਡਾਈਟ। ਡਾਈਟ ਦੇ ਵਿੱਚ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਸਾਰੀਆਂ ਮਹਿੰਗੀਆਂ ਚੀਜ਼ਾਂ ਖਾਈਏ, ਰੂਟੀਨ ਦੇ ਵਿੱਚ ਵੀ ਜਿਹੜੀਆਂ ਸਾਡੇ ਆਸੇ-ਪਾਸੇ ਚੀਜ਼ਾਂ ਨੇ ਉਹ ਵੀ ਸਾਡੇ ਲਈ ਬਹੁਤ ਫਾਇਦੇਮੰਦ ਹੁੰਦੀਆਂ ਅਗਰ ਅਸੀਂ ਉਹਨਾਂ ਨੂੰ ਠੀਕ ਤਰੀਕੇ ਨਾਲ ਤੇ ਰੈਗੂਲਰ ਖਾਂਦੇ ਰਹੀਏ। ਸੋ ਜੇ ਆਪਾਂ ਖੀਰੇ ਦੀ ਗੱਲ ਕਰੀਏ ਤਾਂ ਰੇਟ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਮਹਿੰਗਾ ਨਹੀਂ ਹੁੰਦਾ ਤੇ ਸਾਨੂੰ ਇੱਕ ਕੱਪ ਲਾ ਲਓ ਤੁਸੀਂ ਇੱਕ ਕੱਪ ਸਲਾਈਸਿਸ, ਠੀਕ ਹੈ, ਮੰਨ ਲਓ ਤੁਸੀਂ ਉਹ ਜੇ ਗੁੱਡ ਸਾਈਜ਼ ਦਾ ਖੀਰਾ ਤਾਂ ਉਹ ਇੱਕ ਅੱਧਾ ਹੋਊਗਾ ਤੇ ਨਹੀਂ ਜੇ ਛੋਟਾ ਤਾਂ ਇੱਕ ਇੱਕ ਖੀਰਾ ਸਾਨੂੰ ਇੱਕ ਦਿਨ 'ਚ ਸਫੀਸ਼ੀਐਂਟ ਹੈ ਇੱਕ ਬੰਦੇ ਨੂੰ, ਠੀਕ ਹੈ। ਤੇ ਪੰਦਰਾਂ ਦਿਨ ਅਗਰ ਤੁਸੀਂ, ਜਿਹੜੀ ਮੈਂ ਅੱਜ ਤੁਹਾਨੂੰ ਬਾਅਦ 'ਚ ਡਰਿੰਕ ਦੱਸੂੰਗੀ ਬਣਾਉਣੀ, ਅਗਰ ਤੁਸੀਂ ਉਹ ਡਰਿੰਕ ਪੰਦਰਾਂ ਦਿਨ ਕੰਟੀਨਿਊਸਲੀ ਲੈ ਲਈ ਤੇ ਜਿਹੜਾ ਗਲੋ ਤੁਹਾਡੇ ਫੇਸ ਤੇ ਆਊਗਾ, ਸਾਰੇ ਤੁਹਾਨੂੰ ਪੁੱਛਣਗੇ ਵੀ ਅੱਜ ਕੱਲ੍ਹ ਕੀ ਲਾਉਂਦੇ ਹੋ ਫੇਸ ਤੇ ਤੇ ਕੀ ਖਾਂਦੇ ਹੋ, ਵੀ ਇੰਨੀ ਚਮਕ ਆ ਜੂਗੀ ਫੇਸ ਦੇ ਉੱਤੇ। ਇੰਨੀ ਜ਼ਿਆਦਾ ਬੈਨੀਫਿਟ ਵਾਲੀ ਤੁਹਾਨੂੰ ਡਰਿੰਕ ਦੱਸੂੰਗੀ ਜਿਹੜੀ ਬਣਾਉਣੀ ਵੀ ਸੌਖੀ ਤੇ ਕੋਸਟ ਵੀ ਜ਼ਿਆਦਾ ਨਹੀਂ ਕਰੂਗੀ, ਠੀਕ ਹੈ। ਚਲੋ ਉਹ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜਾ ਖੀਰਾ ਹੈ ਜ਼ਰੂਰੀ ਡਰਿੰਕ ਦੀ ਫਾਰਮ 'ਚ ਹੀ ਕਰਨਾ, ਤੁਸੀਂ ਖਾ ਵੀ ਸਕਦੇ ਹੋ, ਪਰ ਖਾਣ ਵੇਲੇ ਇੱਕ ਪਾਰਟਿਕੂਲਰ ਸਾਵਧਾਨੀ ਰੱਖਣੀ ਹੈ ਕਿ ਤੁਸੀਂ ਰਾਤ ਨੂੰ ਖੀਰਾ ਨਾ ਖਾਓ, ਕਿਉਂਕਿ ਰਾਤ ਨੂੰ ਖੀਰਾ ਖਾਣ ਨਾਲ ਇੰਡਾਈਜੈਸ਼ਨ ਕਰ ਦਿੰਦਾ ਹੈ, ਤੁਹਾਡਾ ਜਿਹੜਾ ਹੈ ਡਾਈਜੈਸ਼ਨ ਖਰਾਬ ਕਰ ਦਿੰਦਾ ਹੈ, ਹਾਜ਼ਮਾ, ਠੀਕ ਹੈ। ਤੇ ਕਿਉਂਕਿ ਇਹਦੇ ਨਾਲ ਥੋੜ੍ਹੀ ਜਿਹੀ ਗੈਸ ਬਣਨ ਲੱਗ ਜਾਂਦੀ ਬਹੁਤ ਲੋਕਾਂ ਨੂੰ, ਤੇ ਉਹਦੇ ਕਰਕੇ ਫਿਰ ਰਾਤ ਨੂੰ ਖੀਰਾ ਖਾਣਾ ਜੇ ਤੁਹਾਨੂੰ ਥੋੜ੍ਹਾ ਜਿਹਾ ਵੀ ਪ੍ਰੋਬਲਮ ਕਰਦਾ ਹੈ ਤਾਂ ਤੁਸੀਂ ਇਸ 'ਤੇ ਧਿਆਨ ਰੱਖਣਾ ਕਿ ਰਾਤ ਨੂੰ ਖੀਰਾ ਨਾ ਖਾਓ। ਖੀਰਾ ਖਾਣ ਦਾ ਬੈਸਟ ਟਾਈਮ ਹੁੰਦਾ ਦੁਪਹਿਰ ਦੇ ਖਾਣੇ 'ਚ, ਬ੍ਰੇਕਫਾਸਟ ਤੋਂ ਬਾਅਦ, ਮਤਲਬ ਗਿਆਰਾਂ ਤੋਂ ਲੈ ਕੇ ਇੱਕ ਡੇਢ ਵਜੇ ਤੱਕ ਤੁਸੀਂ ਇਹ ਲੈ ਲਓ, ਠੀਕ। ਤੇ ਇਹਦੇ ਵਿੱਚ ਕੀ ਕੀ ਹੈ? Vitamin C, full of vitamin C, ਜਿਹਦਾ ਅਸੀਂ ਹਰ ਬੰਦਾ ਇਹ ਕਹਿ ਰਿਹਾ ਕਿ ਵਿਟਾਮਿਨ ਸੀ ਸਿਰਮ ਲਗਾ ਲਓ, ਵਿਟਾਮਿਨ ਸੀ ਖਾਓ। ਵਿਟਾਮਿਨ ਸੀ ਸਿਰਮ ਲਗਾਉਣ ਨਾਲ ਵੀ ਸਕਿਨ ਤੇ ਗਲੋ ਆਉਂਦਾ ਹੈ, ਵਿਟਾਮਿਨ ਸੀ ਖਾਣ ਨਾਲ ਵੀ ਸਕਿਨ ਤੇ ਗਲੋ ਆਉਂਦਾ ਹੈ, ਤੇ ਵਿਟਾਮਿਨ ਸੀ ਤੁਹਾਡੀ ਇਮਿਊਨਿਟੀ ਬੂਸਟ ਕਰਕੇ ਰੱਖਦਾ ਹੈ, ਜਿਸ ਕਰਕੇ ਤੁਸੀਂ ਬਿਮਾਰ ਵੀ ਘੱਟ ਹੁੰਦੇ ਹੋ ਤੇ ਹੈਲਥ ਦਾ ਇੱਕ ਵੱਡਾ ਖਜ਼ਾਨਾ ਹੁੰਦਾ ਵਿਟਾਮਿਨ ਸੀ, ਜਿਹੜਾ ਕਿ ਜਿੰਨੀ ਸਾਨੂੰ ਰੋਜ਼ਾਨਾ ਵਿਟਾਮਿਨ ਸੀ ਦੀ ਜ਼ਰੂਰਤ ਹੈ ਚਾਰ ਪਰਸੈਂਟ, ਉਹ ਸਾਨੂੰ ਇੱਕ ਕੱਪ ਖੀਰੇ ਸੌ ਗ੍ਰਾਮ ਖੀਰੇ ਤੋਂ ਮਿਲ ਜਾਂਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ 'ਚ ਹੁੰਦਾ ਕੈਲਸ਼ੀਅਮ। ਸਾਰਿਆਂ ਨੂੰ ਕੈਲਸ਼ੀਅਮ ਦੀ ਜ਼ਰੂਰਤ ਹੈ ਫॉर ਹੈਲਥ ਆਫ ਬੋਨਸ, ਹੱਡੀਆਂ ਦੀ ਹੈਲਥ ਵਾਸਤੇ ਸਾਨੂੰ ਕੈਲਸ਼ੀਅਮ ਦੀ ਬਹੁਤ ਲੋੜ ਹੁੰਦੀ ਹੈ। ਤੇ ਅਸੀਂ ਜੇ ਸਿਰਫ ਖੀਰਾ ਵੀ ਸੌ ਗ੍ਰਾਮ ਰੋਜ਼ ਦਾ ਖਾਂਦੇ ਹਾਂ, ਪਰ ਮੈਂ ਰੋਜ਼ ਕਹਿ ਰਹੀ ਹਾਂ ਨਾ, ਰੂਟੀਨ ਬਣਾਉਂਦੇ ਹਾਂ ਅਸੀਂ, ਤੇ ਸਾਡੀ ਉਹ ਡੇਲੀ ਦੀ ਜਿੰਨੀ ਕੁ ਸਾਡੀ ਬਾਡੀ ਨੂੰ ਕੈਲਸ਼ੀਅਮ ਚਾਹੀਦੀ ਹੁੰਦੀ ਡੇਲੀ ਦੀ ਡੇਲੀ, ਓਨੀ ਸਾਨੂੰ ਮਿਲਦੀ ਰਹੂਗੀ। ਜੋੜ ਨਹੀਂ ਦੁਖਣਗੇ। ਜਿਹੜੀਆਂ ਓਸਟੀਓਪੋਰੋਸਿਸ ਹੋ ਜਾਂਦਾ ਹੈ ਲੇਡੀਜ਼ ਨੂੰ ਚਾਲੀ ਤੋਂ ਬਾਅਦ ਕੈਲਸ਼ੀਅਮ ਦੀ ਜ਼ਰੂਰਤ ਪੈਂਦੀ ਹੈ, ਉਹ ਜਿਹੜੀ ਜ਼ਰੂਰਤ ਆ ਪੂਰੀ ਹੁੰਦੀ ਰਹੂਗੀ। ਇਸ ਕਰਕੇ ਕੈਲਸ਼ੀਅਮ ਵੀ ਸਾਨੂੰ ਜਿੰਨੀ ਜ਼ਰੂਰਤ ਹੈ ਡੇਲੀ ਦੀ ਓਨੀ ਸਾਨੂੰ ਮਿਲਦੀ ਰਹਿੰਦੀ ਹੈ, ਠੀਕ ਹੈ। ਉਸ ਤੋਂ ਬਾਅਦ ਵਿਟਾਮਿਨ ਕੇ ਹੁੰਦਾ ਇਹਦੇ 'ਚ, ਸੋਲਾਂ ਪਰਸੈਂਟ ਵਿਟਾਮਿਨ ਕੇ ਚਾਹੀਦਾ ਹੁੰਦਾ, ਜਿਹੜਾ ਕਿ ਖੂਨ ਜਮਾਉਣ ਦਾ ਕੰਮ ਕਰਦਾ ਸਰੀਰ 'ਚ, ਠੀਕ ਹੈ। ਤੇ ਉਹ ਵੀ ਸਾਨੂੰ ਸੌ ਗ੍ਰਾਮ ਖੀਰੇ ਤੋਂ ਪ੍ਰਾਪਤ ਹੋ ਜਾਂਦਾ ਡੇਲੀ ਦੀ ਡੇਲੀ ਅਗਰ ਅਸੀਂ ਲੈਂਦੇ ਰਹੀਏ। ਤੇ ਜਿਹੜਾ ਹੈਗਾ ਪੋਟਾਸ਼ੀਅਮ ਇਹਦੇ ਵਿੱਚ ਸਾਨੂੰ ਬਾਡੀ ਨੂੰ ਰੋਜ਼ ਦੀ ਰੋਜ਼ ਚਾਰ ਪਰਸੈਂਟ ਪੋਟਾਸ਼ੀਅਮ ਚਾਹੀਦਾ ਹੁੰਦਾ ਤੇ ਸਾਨੂੰ ਸੌ ਗ੍ਰਾਮ ਖੀਰੇ ਚੋਂ ਚਾਰ ਪਰਸੈਂਟ ਪੋਟਾਸ਼ੀਅਮ ਪੂਰਾ ਹੋ ਜਾਂਦਾ ਹੈ। ਫਿਰ ਇਹਦੇ ਵਿੱਚ ਮੈਗਨੀਸ਼ੀਅਮ ਹੁੰਦਾ ਹੈ, ਡੇਲੀ ਸਾਨੂੰ ਮੈਗਨੀਸ਼ੀਅਮ ਵੀ ਚਾਰ ਪਰਸੈਂਟ ਹੀ ਚਾਹੀਦਾ ਹੁੰਦਾ ਹੈ ਤੇ ਉਹ ਵੀ ਸਾਨੂੰ ਸੌ ਗ੍ਰਾਮ ਖੀਰੇ ਤੋਂ ਮਿਲ ਜਾਂਦਾ ਹੈ, ਠੀਕ ਹੈ। ਉਸ ਤੋਂ ਬਾਅਦ ਮੈਗਨੀਜ਼ ਹੈ, ਦੋ ਪਰਸੈਂਟ ਮੈਗਨੀਜ਼ ਡੇਲੀ ਚਾਹੀਦਾ ਹੈ ਤੇ ਉਹ ਸਾਡਾ ਪੂਰਾ ਹੋ ਜਾਂਦਾ ਹੈ ਸੌ ਗ੍ਰਾਮ ਖੀਰੇ ਤੋਂ। ਤੇ ਕੈਲਸ਼ੀਅਮ ਸਾਨੂੰ ਡੇਲੀ ਇੱਕ ਪਰਸੈਂਟ ਚਾਹੀਦਾ ਹੁੰਦਾ ਹੈ, ਮੈਂ ਡੇਲੀ ਦੀ ਗੱਲ ਕਰ ਰਹੀ ਹਾਂ, ਤਾਂ ਉਹ ਸਾਡਾ ਸੌ ਗ੍ਰਾਮ ਖੀਰੇ 'ਚੋਂ ਪੂਰਾ ਹੋ ਜਾਂਦਾ ਹੈ। ਇੰਨੇ ਸਾਰੇ ਬੈਨੀਫਿਟਸ ਦਾ ਭੰਡਾਰ ਹੈ ਸਾਡਾ ਖੀਰਾ। ਤੇ ਇਹਦੇ ਵਿੱਚ heart health, kidney health, skin health, ਠੀਕ ਹੈ, ਤੇ ਬੋਨਸ ਹੈਲਥ ਸਾਰਿਆਂ ਨਾਲੋਂ ਜ਼ਿਆਦਾ ਜ਼ਰੂਰੀ ਹੈ। ਬੋਨ ਹੈਲਥ ਜਿਹੜੀ ਤੁਹਾਡੀ ਹੈ ਉਹ ਪਰਫੈਕਟ ਰਹਿੰਦੀ ਹੈ। ਇਹਦੇ 'ਚ ਐਨਰਜੀ ਵੀ ਹੁੰਦੀ ਹੈ ਖੀਰੇ 'ਚ, ਇਹ ਨਹੀਂ ਕਿ ਇਕੱਲਾ ਮਤਲਬ ਕੈਲਸ਼ੀਅਮ ਪੋਟਾਸ਼ੀਅਮ ਹੀ ਹੁੰਦੇ ਨੇ, ਇਹਦੇ 'ਚ ਐਨਰਜੀ ਵੀ ਹੁੰਦੀ ਹੈ। ਤੁਸੀਂ ਐਨਰਜੈਟਿਕ ਵੀ ਰਹਿੰਦੇ ਹੋ ਅਗਰ ਤੁਸੀਂ ਇਹ ਡਾਈਟ ਲੈਂਦੇ ਹੋ। ਥੋੜ੍ਹੇ ਥੋੜ੍ਹੇ ਥੋ ਕਾਰਬੋਹਾਈਡਰੇਟ ਦੀ ਮਾਤਰਾ ਬਹੁਤ ਥੋੜ੍ਹੀ ਹੁੰਦੀ ਹੈ, ਪ੍ਰੋਟੀਨ ਵਗੈਰਾ ਹੁੰਦਾ, ਫਾਈਬਰ ਹੁੰਦਾ ਸਾਰਿਆਂ ਨਾਲੋਂ ਵੱਡੀ ਗੱਲ ਇਹਦੇ ਵਿੱਚ, ਜਿਹੜਾ ਫੁੱਲ ਆਫ ਫਾਈਬਰ ਹੁੰਦਾ। ਇਹ ਫਾਈਬਰ ਸਾਨੂੰ ਇੰਡਾਈਜੈਸ਼ਨ ਨਹੀਂ ਹੋਣ ਦਿੰਦਾ, ਸਾਡੀ ਕਬਜ਼ ਨਹੀਂ ਹੋਣ ਦਿੰਦਾ, ਜਿਹਦੇ ਕਰਕੇ ਸਾਡੀ ਸਕਿਨ ਤੇ, ਜੇ ਸਾਡਾ ਪੇਟ ਸਾਫ਼ ਹੈ ਤਾਂ ਸਾਰੀਆਂ ਬਿਮਾਰੀਆਂ ਖਤਮ ਹੈ ਸਮਝੋ, ਠੀਕ ਹੈ। ਸੋ ਇੱਕ ਤਾਂ ਸਾਡਾ ਪਾਚਨ ਤੰਤਰ ਠੀਕ ਰਹਿੰਦਾ ਹੈ, ਦੂਜਾ ਸਾਡੀ ਸਕਿਨ ਗਲੋਈ ਹੋ ਜਾਂਦੀ ਹੈ। ਤੁਹਾਨੂੰ ਮੈਂ ਦੱਸਿਆ ਵੀ ਪੰਦਰਾਂ ਦਿਨ ਤੁਸੀਂ ਲਗਾਤਾਰ ਇਹ ਡਰਿੰਕ ਲੈ ਲਿਓ ਜਿਹੜੀ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ, ਤੁਹਾਡੇ ਨੇੜ ਦੀ ਨਹੀਂ ਲੰਘਦਾ ਬੁਢਾਪਾ, ਠੀਕ ਹੈ। ਤੇ ਉਸ ਤੋਂ ਬਾਅਦ ਤੁਹਾਡਾ ਬਲੱਡ ਸ਼ੂਗਰ ਕੰਟਰੋਲ ਕਰ ਲੈਂਦਾ ਇਹ, ਠੀਕ ਹੈ। ਤੁਹਾਡਾ ਬੋਨਸ ਦੀ ਹੈਲਥ ਗੁੱਡ ਰੱਖਦਾ ਹੈ। ਫਿਰ ਉਸ ਤੋਂ ਬਾਅਦ ਤੁਹਾਡੇ ਹਾਰਟ ਹੈਲਥ ਉਹਨੂੰ ਮਜ਼ਬੂਤ ਬਣਾ ਕੇ ਰੱਖਦਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਜਿੰਨੇ ਵਿਟਾਮਿਨਸ ਦੀ ਜ਼ਰੂਰਤ ਹੁੰਦੀ ਹੈ ਤੁਹਾਡੇ, ਉਹ ਪੂਰੇ ਹੋ ਜਾਂਦੇ ਨੇ। ਫਿਰ ਡੀਟੌਕਸ ਕਰਦਾ ਹੈ ਬਾਡੀ। ਅਸੀਂ ਬਹੁਤ ਸੁਣਦੇ ਹਾਂ ਕਿ ਬਾਡੀ ਨੂੰ ਡੀਟੌਕਸੀਫਾਈ ਕਰੋ ਜੀ, ਬਾਡੀ ਨੂੰ ਡੀਟੌਕਸੀ ਮਤਲਬ ਕਿ ਆਕਸੀਡੈਂਟਸ ਕੱਢ ਕੇ ਰੱਖੋ, ਜਿਹੜੇ ਸਰੀਰ ਦੇ ਵਿੱਚ ਮਾੜੇ ਤੱਤ ਨੇ, ਪੰਜਾਬੀ 'ਚ ਕਹਿ ਦਾਂ ਜੀ, ਉਹਨਾਂ ਨੂੰ ਘਟਾਓ। ਤੇ ਉਹਦੇ ਵਾਸਤੇ ਤੁਹਾਨੂੰ ਖੀਰਾ ਜਿਹੜਾ ਹੈ ਬਹੁਤ ਬੈਨੀਫਿਟ ਦਿੰਦਾ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਹੈਲਦੀ ਮਾਈਕਰੋਬਸ, ਸਾਡੀ ਬਾਡੀ ਦੇ ਵਿੱਚ ਬੈਕਟੀਰੀਆ ਹੁੰਦੇ ਨੇ, ਬੈਡ ਔਰ ਗੁੱਡ ਦੋਨੋਂ ਹੋਣਗੇ। ਕੁਝ ਬੈਕਟੀਰੀਆ ਗੁੱਡ ਹੁੰਦੇ ਨੇ ਜਿਹੜੇ ਚਾਹੀਦੇ ਨੇ ਸਾਡੇ ਸਰੀਰ ਨੂੰ, ਉਹ ਜੇ ਅਸੀਂ ਖੀਰਾ ਖਾਂਦੇ ਰਹਿੰਦੇ ਹਾਂ ਤੇ ਸਾਡੇ ਗੁੱਡ ਬੈਕਟੀਰੀਆ ਜਿਹੜੇ ਆ ਇਨਕਰੀਜ਼ ਕਰਦੇ ਰਹਿੰਦੇ ਆ, ਠੀਕ ਹੈ। ਸੋ ਇਹ ਨੇ ਜੀ ਆਪਣੇ ਇਹਦੇ ਤੋਂ ਮਿਲਣ ਵਾਲੇ ਬੈਨੀਫਿਟਸ। ਤੇ ਬਲੱਡ ਪ੍ਰੈਸ਼ਰ ਵੀ ਕੰਟਰੋਲ ਹੁੰਦਾ ਜੇ ਤੁਸੀਂ ਖੀਰਾ ਲੈਂਦੇ ਰਹਿੰਦੇ ਹੋ। ਸੋ ਇੰਨੇ ਸਾਰੇ ਫਾਇਦਿਆਂ ਦਾ ਭੰਡਾਰ ਹੈ ਸਾਡਾ ਖੀਰਾ। ਤੇ ਇਹਦੇ ਤੋਂ ਇੱਕ ਆਪਾਂ ਇੱਕ ਤਾਂ ਸਿੰਪਲ ਹੈ ਕਿ ਇਹਨੂੰ ਤੁਸੀਂ ਸਲਾਦ ਦੀ ਫਾਰਮ 'ਚ ਖਾ ਲਓ। ਕੋਸ਼ਿਸ਼ ਕਰੋ ਕਿ ਜੇ ਤੁਸੀਂ ਸਲਾਦ ਦੀ ਫਾਰਮ 'ਚ ਖਾਂਦੇ ਹੋ ਤਾਂ ਉਹਦੇ ਤੇ ਨਮਕ ਵਗੈਰਾ ਨਾ ਪਾਓ। ਜੇ ਪਾਉਣਾ ਵੀ ਹੈ ਤਾਂ ਟਾਈਮ ਦੇ ਟਾਈਮ, ਜਦੋਂ ਬਿਲਕੁਲ ਹੀ ਖਾਣ ਲੱਗੇ ਉਦੋਂ, ਕਿਉਂਕਿ ਜਦੋਂ ਅਸੀਂ ਇਹਨਾਂ ਤੇ ਇਹਨਾਂ ਚੀਜ਼ਾਂ ਤੇ ਨਮਕ ਪਾ ਦਿੰਦੇ ਹਾਂ ਨਾ, ਤੇ ਇਹਦੇ ਤੋਂ ਸਾਨੂੰ ਸਭ ਨੂੰ ਪਤਾ ਕਿ ਜੋ ਪਾਣੀ ਜਾਂ ਨਿਕਲ ਜਾਂਦਾ ਉਹਦੇ ਨਾਲ ਕੁਝ ਵਿਟਾਮਿਨਸ ਜਿਹੜੇ ਉਹ ਮਿਨਰਲਸ ਤੇ ਵਿਟਾਮਿਨਸ ਨਿਕਲ ਜਾਂਦੇ ਨੇ। ਇਸ ਕਰਕੇ ਇਦਾਂ ਹੀ ਖਾ ਲਓ ਇਹਨੂੰ, ਠੀਕ ਹੈ। ਅਗਰ ਤੁਸੀਂ ਵਿਦ ਛਿਲਕਾ ਖਾਂਦੇ ਹੋ, ਛਿਲਕੇ ਸਮੇਤ ਖਾਂਦੇ ਹੋ, ਤਾਂ ਇਸ ਦੇ ਬੈਨੀਫਿਟਸ ਡਬਲ ਹੋ ਜਾਂਦੇ। ਚੰਗੀ ਤਰ੍ਹਾਂ ਸਾਫ਼ ਕਰਕੇ ਛਿਲਕੇ ਸਮੇਤ ਖਾਓ ਤੁਸੀਂ, ਫੁੱਲ ਬੈਨੀਫਿਟਸ ਤੁਸੀਂ ਲੈ ਸਕਦੇ ਹੋ ਇਹਦੇ ਤੋਂ। ਕੁਛ ਵੀ ਮਿਹਨਤ ਨਹੀਂ ਲੱਗਦੀ ਹੈਗੀ। ਜੇ ਤਾਂ ਤੁਸੀਂ ਸਿੱਧਾ ਉਹਦੇ 'ਚ ਖਾਣਾ ਉਵੇਂ ਖਾ ਲਓ, ਤੁਸੀਂ ਕੱਦੂਕਸ ਕਰਕੇ ਦਹੀਂ 'ਚ ਪਾ ਕੇ ਖਾਣਾ ਤੁਸੀਂ ਉਵੇਂ ਖਾ ਸਕਦੇ ਹੋ, ਤੇ ਨਹੀਂ ਤਾਂ ਫਿਰ ਮੈਂ ਇੱਕ ਡਰਿੰਕ ਬਣਾ ਕੇ ਤੁਹਾਨੂੰ ਦਿਖਾ ਦਿੰਦੀ ਹਾਂ। ਕਿਸੇ ਆਏ ਗਏ ਤੋਂ ਵੀ ਘਰੇ ਕੁਝ ਨਹੀਂ ਹੈਗਾ, ਤੁਸੀਂ ਖੀਰੇ ਪਏ ਆ ਇਕੱਲੇ, ਉਹਦੀ ਡਰਿੰਕ ਬਣਾਓ, ਨਾਲੇ ਤਾਂ ਤੁਹਾਡੀ ਵਾਹ ਵਾਹ ਹੋ ਜਾਣੀ ਹੈ, ਨਾਲੇ ਬੰਦੇ ਦੀ ਰੂਹ ਖੁਸ਼ ਹੋ ਜਾਣੀ ਪੀ ਕੇ। ਚਲੋ ਜੀ, ਚੱਲਦੇ ਹਾਂ ਫਿਰ ਆਪਾਂ ਮਿਕਸੀ ਕੋਲ ਤੇ ਬਣਾਉਂਦੇ ਹਾਂ ਡਰਿੰਕ।
ਲਓ ਜੀ, ਆਪਾਂ ਲੈ ਲੈਣਾ ਖੀਰਾ, ਧੋ ਕੇ ਸਵਾਰ ਕੇ ਤੇ ਉਹਨੂੰ ਛੋਟੇ ਛੋਟੇ ਸਲਾਈਸਿਸ ਵਿੱਚ ਕੱਟ ਲੈਣਾ ਹੈ, ਠੀਕ ਹੈ, ਜਿਵੇਂ ਕਿ ਮੈਂ ਕੱਟ ਰਹੀ ਹਾਂ। ਤੇ ਇਹਨੂੰ ਆਪਾਂ ਕੱਟ ਕੇ ਚੰਗੀ ਤਰ੍ਹਾਂ ਤੇ ਮਿਕਸੀ ਜਾਰ ਦੇ ਵਿੱਚ ਪਾ ਲੈਣਾ। ਤੇ ਫਿਰ ਉਹਦੇ ਵਿੱਚ ਜੇ ਤੁਸੀਂ ਚਾਹੋ ਨਾ, ਨਿੰਬੂ ਤਾਂ ਆਪਾਂ ਪਾਉਣਾ ਹੀ ਹੈ, ਹੈ ਨਾ, ਇੱਕ ਅੱਧਾ ਨਿੰਬੂ ਨਿਚੋੜ ਲਓ। ਜੇ ਤੁਹਾਡਾ ਟੇਸਟ ਪੂਰੇ ਦਾ ਵੱਧ ਖੱਟਾ ਪੀਂਦੇ ਹੋ ਤਾਂ ਤੁਸੀਂ ਪੂਰਾ ਵੀ ਲੈ ਸਕਦੇ ਹੋ। ਮੈਂ ਇੱਥੇ ਅੱਧਾ ਨਿੰਬੂ ਲੈ ਰਹੀ ਹਾਂ, ਠੀਕ ਹੈ। ਨਿੰਬੂ ਨਿਚੋੜ ਲਿਆ ਤੇ ਫਿਰ ਆਪਾਂ ਉਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਚੀਨੀ, ਅਗਰ ਤੁਸੀਂ ਟੇਸਟ ਰੱਖਦੇ ਹੋ ਤਾਂ। ਅਗਰ ਤੁਹਾਨੂੰ ਨਹੀਂ ਜ਼ਰੂਰਤ ਮਹਿਸੂਸ ਹੁੰਦੀ ਤਾਂ ਤੁਸੀਂ ਬਗੈਰ ਚੀਨੀ ਤੋਂ ਬਣਾ ਸਕਦੇ ਹੋ। ਫਿਰ ਆਪਾਂ ਇਹ 'ਚ ਪਾਵਾਂਗੇ ਕਾਲਾ ਨਮਕ, ਠੀਕ ਹੈ। ਤੁਸੀਂ ਚੀਨੀ ਸਕਿੱਪ ਕਰ ਸਕਦੇ ਹੋ, ਬਿਲਕੁਲ ਆਪਸ਼ਨਲ ਹੈ। ਅਗਰ ਤੁਸੀਂ ਪਾਓਗੇ ਥੋੜ੍ਹੀ ਜਿਹੀ ਤਾਂ ਸਕੰਜਵੀ ਟਾਈਪ ਵੀ ਤੁਹਾਨੂੰ ਨਾਲ ਫੀਲ ਆਊਗੀ। ਤੇ ਹੁਣ ਤੁਸੀਂ ਇਹਦੇ 'ਚ ਨਾਲ ਪਾ ਲਿਆ ਆਪਾਂ ਕਾਲਾ ਨਮਕ, ਠੀਕ ਹੈ। ਤੇ ਲਓ ਜੀ, ਇਹਨੂੰ ਆਪਾਂ ਮਿਕਸੀ ਜਾਰ ਨੂੰ ਕਰ ਲੈਂਦੇ ਬੰਦ। ਹੁਣ ਮੈਂ ਇਹਦੇ ਵਿੱਚ ਹੋਰ ਕੁਝ ਨਹੀਂ ਪਾਇਆ ਹਜੇ, ਪਾਣੀ ਵੀ ਨਹੀਂ ਪਾਇਆ। ਉਹਦਾ ਰੀਜ਼ਨ ਇਹ ਹੈ ਕਿ ਜੇ ਆਪਾਂ ਪਹਿਲਾਂ ਪਾਣੀ ਪਾ ਲਾਂਗੇ ਨਾ ਨਾਲ ਹੀ, ਤੇ ਕਿਉਂਕਿ ਮੈਂ ਛਿਲਕੇ ਸਮੇਤ ਲਿਆ, ਤੇ ਫਿਰ ਕਈ ਵਾਰੀ ਜਿਹੜਾ ਛਿਲਕਾ ਹੈ ਉਹ ਚੰਗੀ ਤਰ੍ਹਾਂ ਕਰਸ਼ ਨਹੀਂ ਹੁੰਦਾ ਗਾ ਤੇ ਫਿਰ ਉਹ ਮੂੰਹ 'ਚ ਆਉਂਦਾ ਰਹਿੰਦਾ, ਉਹ ਫਿਰ ਅੱਛਾ ਨਹੀਂ ਲੱਗਦਾ ਗਾ ਨਾ ਤੁਹਾਨੂੰ। ਇਸ ਕਰਕੇ ਮੈਂ ਇਕੱਲਾ ਪਹਿਲਾਂ ਖੀਰਾ, ਚੀਨੀ ਅਤੇ ਨਮਕ ਹੈ ਜਿਹੜਾ ਅਤੇ ਨਾਲ ਨਿੰਬੂ ਪਾਣੀ ਹੈ, ਉਹਨੂੰ ਕਰਸ਼ ਕਰ ਰਹੀ ਹਾਂ। ਅਗਰ ਤੁਹਾਡੀ ਮਿਕਸੀ ਨਾ ਘੁੰਮੇ, ਥੋੜ੍ਹਾ ਤੰਗ ਤੁਹਾਨੂੰ ਔਖਾ ਲੱਗੇ, ਤਾਂ ਫਿਰ ਤੁਸੀਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਪਾ ਲਿਓ ਪਹਿਲਾਂ, ਬਟ ਘੱਟ ਪਾਉਣਾ, ਠੀਕ ਹੈ, ਕਿਉਂਕਿ ਫਿਰ ਨਹੀਂ ਤਾਂ ਇਹ ਛਿਲਕੇ ਜਿਹੜੇ ਉਹ ਮੂੰਹ 'ਚ ਆਉਣਗੇ, ਮੋਟੇ ਰਹਿ ਜਾਂਦੇ ਆ ਥੋੜ੍ਹੇ ਜਿਹੇ। ਅਤੇ ਲਓ ਜੀ, ਆਪਾਂ ਇਹ ਨਾ ਥਿੱਕ ਪੇਸਟ ਬਣ ਗਈ। ਹੁਣ ਆਪਾਂ ਇਹਦੇ 'ਚ ਪਾਵਾਂਗੇ ਠੰਡਾ ਪਾਣੀ, ਠੀਕ ਹੈ। ਠੰਡਾ ਪਾਣੀ ਪਾ ਲਿਆ ਆਪਾਂ ਤਾਂ ਕਿ ਆਪਾਂ ਨੂੰ ਬਰਫ਼ ਘੱਟ ਪਾਉਣੀ ਪਵੇ, ਠੀਕ ਹੈ। ਉਹਦੇ ਨਾਲ ਤੁਸੀਂ ਆਪਣੀ ਜਿਹੜੀ ਕੰਸਿਸਟੈਂਸੀ ਹੈ ਉਹ ਗਲਾਸ ਤੁਹਾਡਾ ਭਰ ਜਾਵੇ ਲਗਭਗ ਇੰਨੀ ਤੁਸੀਂ ਰੈਡੀ ਕਰ ਲੈਣੀ ਹੈ, ਠੀਕ ਹੈ ਜੀ। ਅਤੇ ਲਓ ਜੀ, ਹੁਣ ਆਪਾਂ ਇਹ 'ਚ ਪਾਵਾਂਗੇ ਬਰਫ਼। ਇਹਦੇ 'ਚ ਆਪਾਂ ਦੋ ਕਿਊਬ ਆਈਸ ਦੇ, ਜਿੰਨਾ ਤੁਹਾਡਾ ਟੇਸਟ ਹੈ। ਅਗਰ ਨਹੀਂ ਵੀ ਤੁਸੀਂ ਠੰਡਾ ਪਸੰਦ ਕਰਦੇ ਤਾਂ ਬਗੈਰ ਆਈਸ ਤੋਂ ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ, ਇਹ ਮੈਂ ਭਿਉਂ ਕੇ ਰੱਖੇ ਸੀ ਸਬਜ਼ਾ ਸੀਡਸ, ਜਿਹੜੇ ਕਿ ਹੈਲਥ ਲਈ ਬਹੁਤ ਬੈਨੀਫੀਸ਼ੀਅਲ ਹੁੰਦੇ ਨੇ, ਗਰਮੀਆਂ ਦੇ ਵਿੱਚ ਠੰਡੇ ਵੀ ਹੁੰਦੇ ਨੇ, ਡਾਈਜੈਸ਼ਨ ਵੀ ਵਧੀਆ ਰੱਖਦੇ ਨੇ ਅਤੇ ਸਕਿਨ ਲਈ ਵੀ ਬਹੁਤ ਅੱਛੇ ਹੁੰਦੇ ਨੇ। ਅਤੇ ਹੁਣ ਇਹਦੇ ਵਿੱਚ ਆਪਾਂ ਜਿਹੜਾ ਉਹ ਆਹ ਦੇਖੋ ਤੁਸੀਂ, ਹਲੇ ਵੀ ਬਹੁਤ ਥਿੱਕ ਹੈ, ਮੈਂ ਇੱਕੋ ਹੀ ਲਿਆ ਸੀਗਾ ਖੀਰਾ ਅਤੇ ਉਹਦੇ ਵਿੱਚ ਤੁਸੀਂ ਗਲਾਸ ਜਿਹੜਾ ਤੁਹਾਡਾ ਪੂਰਾ ਭਰ ਲਿਆ। ਅਤੇ ਹੁਣ ਡਰਿੰਕ ਤੁਹਾਡੀ ਰੈਡੀ ਹੈ ਜੀ, ਬਿਨਾਂ ਕਿਸੇ ਸਜਾਵਟ ਤੋਂ। ਜੇ ਤੁਸੀਂ ਸਜਾਵਟ ਕਰਨੀ ਚਾਹੋ ਤਾਂ ਤੁਸੀਂ ਪੁਦੀਨੇ ਦੇ ਪੱਤੇ, ਤੁਹਾਡੀ ਇੱਛਾ ਹੈ, ਅਗਰ ਫਰੈਸ਼ ਪੁਦੀਨਾ ਹੈਗਾ ਤੁਸੀਂ ਇਹ 'ਚ ਐਡ ਔਨ ਕਰ ਸਕਦੇ ਹੋ। ਅਤੇ ਲਓ ਜੀ, ਤੁਹਾਡਾ ਰੈਡੀ ਹੋ ਗਿਆ ਇਹ। ਮੈਨੂੰ ਓਵਰ ਵੋਇਸ ਕਰਨੀ ਪਈ ਵੀਡੀਓ ਕਿਉਂਕਿ ਪਿੱਛੇ ਕੁੱਕਰ ਦੀ ਵਿਸਲ ਵੱਜ ਰਹੀ ਸੀ, ਕੰਮ ਹੋ ਰਿਹਾ ਸੀ ਰਸੋਈ 'ਚ, ਇਸ ਕਰਕੇ। ਅਤੇ ਲਓ ਜੀ, ਤੁਹਾਡਾ ਬਹੁਤ ਹੀ ਸਵਾਦੀ ਅਤੇ ਖੂਬਸੂਰਤ, ਲੁੱਕ ਵਾਈਜ਼ ਵੀ ਬਹੁਤ ਸੋਹਣਾ ਜਿਹੜਾ ਡਰਿੰਕ ਹੈ ਉਹ ਰੈਡੀ ਹੋ ਗਿਆ। ਪਿਲਾਓ ਆਪਣੇ ਮਹਿਮਾਨਾਂ ਨੂੰ, ਆਪ ਪੀਓ। ਪੰਦਰਾਂ ਦਿਨ ਕੰਟੀਨਿਊਸਲੀ ਪੀਣਾ ਹੈ, Enjoy ਕਰਦੇ ਰਹੋ। ਉਸ ਤੋਂ ਬਾਅਦ ਤੁਸੀਂ ਦੇਖਿਓ।